ਯਾਰ, ਤੁਹਾਡੀਆਂ 80-80 ਹਜ਼ਾਰ ਤਨਖਾਹਾਂ ਨੇ, ਲੱਖ ਲੱਖ ਤਨਖਾਹਾਂ ਨੇ ਤੁਹਾਡੀਆਂ, ਡੇਢ ਡੇਢ ਲੱਖ ਤਨਖਾਹਾਂ ਨੇ। ਕੀ ਗਰੀਬ ਤੋਂ ਯਾਰ 2000 ਰੁਪਇਆ ਲੈਂਦੇ ਫੜੇ ਗਏ? ਉਹ 2000 ਰੁਪਈਏ ਨਾਲ ਉਹ ਗਰੀਬ ਪਤਾ ਨਹੀਂ ਕਿੱਥੋਂ ਲਿਆਇਆ ਹੋਊਗਾ 2000, ਕਿਹਦੀਆਂ ਉਹਨੇ ਮਿੰਨਤਾਂ ਕੀਤੀਆਂ ਹੋਣਗੀਆਂ, ਕਿਹੜੀਆਂ ਉਹਨੇ ਸੌਹਾਂ ਚੱਕੀਆਂ ਹੋਣਗੀਆਂ, ਕਿਹੜੀ ਉਹਨੇ ਆਪਣੀ ਜ਼ਰੂਰਤ ਵਾਲੀ ਜਾਂ ਕੋਈ ਵਿਰਸੇ ਵਾਲੀ ਕੋਈ ਚੀਜ਼ ਵੇਚੀ ਹੋਊ ਵੀ 2000 ਹੋਰ ਦੇ ਦਿਓ। ਤੇ ਤੁਸੀਂ ਉਸ 2000 ਦੇ ਫਰੂਟ ਲੈ ਜਾਓਗੇ ਘਰੇ ਬੱਚਿਆਂ ਵਾਸਤੇ ਜਾਂ ਕੋਈ ਖਿਡੌਣਾ ਲੈ ਜਾਓਗੇ। ਪਰ ਇੱਕ ਗੱਲ ਦੇਖ ਲਿਓ, ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ, ਫਿਰ ਉਹ ਖਿਡੌਣਿਆਂ ਨੇ ਬਰਕਤ ਨਹੀਂ ਪਾਉਣੀ ਫਿਰ ਘਰੇ। ਉੱਪਰੋਂ ਜੇ ਉੱਪਰੋਂ ਕਸਾਂਗੇ ਨਾ ਤਾਂ ਹੋਊ ਕੰਮ। ਦੇਖੋ, ਰਿਸ਼ਵਤ ਦੀ ਗੱਲ ਹੈ, ਉੱਪਰੋਂ ਆਉਂਦੀ ਹੈ, ਤੁਹਾਡੇ ਤੱਕ ਕਿਵੇਂ ਪਹੁੰਚਦੀ ਹੈ ਮੈਂ ਦੱਸ ਦੇਣਾ। ਜੇ ਮੈਂ ਐਸਐਸਪੀ ਲਾਉਂਗਾ ਵੀ 1 ਕਰੋੜ ਰੁਪਇਆ ਮਹੀਨਾ ਭਾਈ ਤੇਥੋਂ ਮੈਂ ਲੈਣਾ, ਇੱਥੇ ਫੜਾ ਜਿਆ ਕਰ। ਫਿਰ ਐਸਐਸਪੀ ਜਾਣ ਸਾਰ ਆਪਣੇ ਐਸਪੀ ਤੇ ਡੀਐਸਪੀ ਨੂੰ ਕਹੂਗਾ ਵੀ ਭਾਈ ਤੈਥੋਂ 70 ਤੇ ਤੈਥੋਂ 40, ਦੋ ਤੁਸੀਂ ਨੇ 1 ਕਰੋੜ ਪੂਰਾ ਕਰਨਾ। ਉਹ ਡੀਐਸਪੀ ਅੱਗੇ ਐਸਐਚਓ ਨੂੰ ਕਹੂਗਾ ਵੀ 20 ਭਾਈ ਤੈਥੋਂ ਮਹੀਨੇ ਦਾ। ਕਰਦੇ ਕਰਾਉਂਦੇ ਮੁਨਸ਼ੀ ਤੱਕ ਗੱਲ ਪਹੁੰਚ ਜੂਗੀ, ਮੁਨਸ਼ੀ ਤੋਂ ਗਾਹਾਂ ਤੁਹਾਡੇ ਤੱਕ ਪਹੁੰਚ ਜੂਗੀ। ਇੱਥੋਂ ਪੈਸੇ ਇਕੱਠੇ ਹੋਣ ਲੱਗਣਗੇ। ਹੁਣ ਐ ਇਕੱਲਾ ਐਸਐਸਪੀ ਕਰੋੜ ਥੋੜੀ ਦੇਊਗਾ, 1.5 ਕਰੋੜ ਬਣਾਊਗਾ, 50 ਆਪ ਵੀ ਰੱਖੂਗਾ, ਫਿਰ ਉਹ ਐਦਾਂ ਹੀ ਐਸਪੀ ਰੱਖੂਗਾ, ਐਦਾਂ ਡੀਐਸਪੀ ਵੀ ਰੱਖੂਗਾ। ਆਪਦਾ ਮਿਹਨਤ ਤਾਂ ਕਰਦੇ ਨੇ ਉਹ ਇਕੱਠੇ ਪੈਸੇ ਇਕੱਠੇ ਕਰਨ ਦੀ, ਆਪਦਾ ਤਾਂ ਰੱਖਣਗੇ, ਸਾਰਾ ਤਾਂ ਨਹੀਂ ਦੇਣਗੇ ਉਹ। ਸੋ 25 ਦੀ ਥਾਂ ਤੇ 50 ਇਕੱਠਾ ਕਰੂਗਾ। ਫਿਰ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਮੇਰੇ ਕੋਲ ਤਾਂ ਕਰੋੜ ਹੀ ਪਹੁੰਚੂ, ਪਰ ਲੋਕ ਜਿਹੜੇ ਉਸ ਇਲਾਕੇ ਦੇ ਇੱਕ ਮਹੀਨੇ 'ਚ ਘੱਟੋ ਘੱਟ 2 ਤੋਂ 2.5 ਕਰੋੜ ਦਾ ਲੁੱਟ ਦਾ ਸ਼ਿਕਾਰ ਹੋਣਗੇ। ਨੋਟਾਂ ਦੀ ਮਸ਼ੀਨ ਇਹਨਾਂ ਕੋਲ ਹੈ ਨਹੀਂ, ਤੁਹਾਡੀਆਂ ਜੇਬਾਂ 'ਚੋਂ ਹੀ ਛਾਪਣੇ ਨੇ ਜਿੰਨੇ ਛਾਪਣੇ ਨੇ। ਜੇ ਆਪਾਂ ਉੱਪਰੋਂ ਬੰਦ ਕਰ ਦਈਏ, ਸੱਪ ਮਾਰਦੇ ਆਪਾਂ ਖੇਤੀ ਵਾਲੇ ਆ, ਰੋਜ਼ ਸੱਪਾਂ ਨਾਲ ਵਾਹ ਪੈਂਦਾ। ਕਿਹੜੇ ਪਾਸਿਓਂ ਮਰਦਾ ਸੱਪ, ਸਿਰ ਵਾਲੇ ਪਾਸਿਓਂ ਜਾਂ ਪੂਛ ਵਾਲੇ? ਸਿਰ ਵਾਲੇ ਪਾਸਿਓਂ। ਜੇ ਪੂਛ ਤੇ ਮਾਰੀਏ ਹੋਰ ਦੁਬਾਰਾ ਖੂੰਖਾਰ ਹੋ ਜਾਂਦਾ। ਸਿਰ ਤਾਂ ਚੰਡੀਗੜ੍ਹ ਬੈਠੇ ਨੇ, ਇੱਥੇ ਪੂਛਾਂ ਕੁੱਟੀ ਜਾਂਦੇ ਆਪਾਂ। ਉੱਪਰੋਂ ਜੇ ਉੱਪਰੋਂ ਕਸਾਂਗੇ ਨਾ ਤਾਂ ਹੋਊ ਕੰਮ। ਦੇਖੋ, ਰਿਸ਼ਵਤ ਦੀ ਗੱਲ ਹੈ, ਮੈਂ ਨਹੀਂ ਕਹਿੰਦਾ ਵੀ 100% ਖਤਮ ਹੋ ਗਈ ਹੋਣੀ, ਪਰ ਹਰ ਰੋਜ਼ ਵਿਜੀਲੈਂਸ ਵੀ ਫੜਦੀ ਹੈ। ਜਿਹੜੇ ਥੋੜਾ ਜਿਹਾ ਖੂਨ ਖਾਨ ਚ ਹੈ ਜਿਨ੍ਹਾਂ ਦੇ, ਉਹ ਤਾਂ ਹੁਣ ਕਿੱਥੋਂ ਕੱਢ ਲਾਂਗੇ। ਜਿਹੜੇ ਕੋਈ 5000 ਲੈਂਦਾ ਫੜਿਆ ਗਿਆ, ਕੋਈ 10,000, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਹੱਥ ਬੰਨ੍ਹ ਕੇ, ਯਾਰ ਤੁਹਾਡੀਆਂ 80-80 ਹਜ਼ਾਰ ਤਨਖਾਹਾਂ ਨੇ, ਲੱਖ ਲੱਖ ਤਨਖਾਹਾਂ ਨੇ ਤੁਹਾਡੀਆਂ, ਡੇਢ ਡੇਢ ਲੱਖ ਤਨਖਾਹਾਂ ਨੇ। ਕੀ ਗਰੀਬ ਤੋਂ ਯਾਰ 2000 ਰੁਪਇਆ ਲੈਂਦੇ ਫੜੇ ਗਏ? ਉਹ 2000 ਰੁਪਈਏ ਨਾਲ ਉਹ ਗਰੀਬ ਪਤਾ ਨਹੀਂ ਕਿੱਥੋਂ ਲਿਆਇਆ ਹੋਊਗਾ 2000, ਕਿਹਦੀਆਂ ਉਹਨੇ ਮਿੰਨਤਾਂ ਕੀਤੀਆਂ ਹੋਣਗੀਆਂ, ਕਿਹੜੀਆਂ ਉਹਨੇ ਸੌਹਾਂ ਚੱਕੀਆਂ ਹੋਣਗੀਆਂ, ਕਿਹੜੀ ਉਹਨੇ ਆਪਣੀ ਜ਼ਰੂਰਤ ਵਾਲੀ ਜਾਂ ਕੋਈ ਵਿਰਸੇ ਵਾਲੀ ਕੋਈ ਚੀਜ਼ ਵੇਚੀ ਹੋਊ ਵੀ 2000 ਹੋਰ ਦੇ ਦਿਓ। ਤੇ ਤੁਸੀਂ ਉਸ 2000 ਦੇ ਫਰੂਟ ਲੈ ਜਾਓਗੇ ਘਰੇ ਬੱਚਿਆਂ ਵਾਸਤੇ ਜਾਂ ਕੋਈ ਖਿਡੌਣਾ ਲੈ ਜਾਓਗੇ। ਪਰ ਇੱਕ ਗੱਲ ਦੇਖ ਲਿਓ, ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ। ਫਿਰ ਉਹ ਖਿਡੌਣਿਆਂ ਨੇ ਬਰਕਤ ਨਹੀਂ ਪਾਉਣੀ ਫਿਰ ਘਰੇ, ਜਦੋਂ ਤੁਸੀਂ ਕਿਸੇ ਦੀ ਹਾਅ ਲੈ ਕੇ ਜਾਂਦੇ ਹੋ। ਸਿਆਣੇ ਕਹਿੰਦੇ ਆ, ਪਰਮਾਤਮਾ ਦੀ ਦਰਗਾਹ ਤੇ ਗਰੀਬ ਦੀ ਹਾਅ, ਸਿੱਧਾ ਰਸਤਾ ਹੈ, ਡਾਇਰੈਕਟ, ਕੋਈ ਵਿੱਚ ਬੱਸ ਸਟਾਪ ਨਹੀਂ ਹੈਗਾ ਜਾਂ ਬਾਈਪਾਸ ਨਹੀਂ ਹੈਗਾ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਯਾਰ ਕਦੇ ਆਪਦੀ ਦੇਖੋ ਤਾਂ ਸਹੀ, ਕੱਲੀ ਤਨਖਾਹ ਤੇ ਗੁਜ਼ਾਰਾ ਕਰਕੇ ਦੇਖੋ ਨਜ਼ਾਰਾ ਕਿੰਨਾ ਆਉਂਦਾ। ਐਵੇਂ ਕਿਉਂ ਚੋਰ ਬਣੀ ਜਾਂਦੇ ਹੋ ਰੋਜ਼ ਵੀ ਅੱਜ ਫੜੇ ਗਏ, ਕੱਲ੍ਹ ਫੜੇ ਗਏ, ਚਲ ਅੱਜ ਬਚ ਗਏ, ਕੱਲ੍ਹ ਨੂੰ ਬਚਾਂਗੇ। ਜਿਹੜਾ ਚੋਰ ਹੁੰਦਾ ਉਹ ਚੈਨ ਦੀ ਨੀਂਦ ਨਹੀਂ ਸੌਂ ਸਕਦਾ, ਭਾਵੇਂ ਫੜਿਆ ਨਾ ਹੋਵੇ ਪੁਲਿਸ ਨੇ। ਪੁਲਿਸ ਦਾ ਹੂਟਰ ਵੱਜੇ, ਪੁਲਿਸ ਭਾਵੇਂ ਕਿਸੇ ਹੋਰ ਦੇ ਘਰੇ ਆਈ ਹੋਵੇ, ਉਹ ਐਵੇਂ ਤਿੰਨ ਕੋਠੇ ਟੱਪ ਜਾਂਦਾ, ਲੈ ਮੈਨੂੰ ਪੈ ਗਏ, ਕਿਉਂਕਿ ਉਹਦੇ ਮਨ 'ਚ ਚੋਰ ਹੁੰਦਾ ਨਾ, ਉਹਨੂੰ ਲੱਗਦਾ ਮੈਨੂੰ ਫੜਨਗੇ, ਬਸ ਫੜਿਆ ਜਾਂਦਾ ਇਦਾਂ ਕਦੇ। ਪਰ ਵੱਡੇ ਪੱਧਰ ਤੇ ਜਿਹੜੀ ਚੱਲਦੀ ਸੀ ਉਹ ਬੰਦ ਹੋ ਗਈ। ਉਹ ਕਿਵੇਂ ਬੰਦ ਹੋ ਗਈ? ਮੈਂ ਆਪ ਕਹਿੰਦਾ ਰਿਹਾ ਲੋਕਾਂ ਨੂੰ, ਜੇ ਖਾਲ 'ਚ ਖੱਡ ਪੈ ਜੇ, ਹੁਣ ਤਾਂ ਖਾਲ ਤੁਹਾਡੇ ਰਹਿਣ ਨਹੀਂ ਦੇਣੇ, ਹੁਣ ਤਾਂ ਪਾਈਪਾਂ ਹੀ ਪਾ ਦੇਣੀ ਆਪਾਂ। ਜੇ ਖਾਲ 'ਚ ਖੱਡ ਪੈ ਜੇ, ਬਾਹਰੋਂ ਜਿੱਥੇ ਮਰਜ਼ੀ ਅੱਡੀ ਮਾਰ ਲਓ, ਇੱਧਰੋਂ ਨਿਕਲੇ ਹੋਊ, ਕਦੇ ਇੱਧਰੋਂ ਨਿਕਲੇ ਹੋਊ, ਜਿੰਨੇ ਚਿਰ ਅੱਡੀ ਖਾਲ ਦੇ ਅੰਦਰ ਨਹੀਂ ਵੱਜਦੀ ਓਨਾ ਚਿਰ ਉਹ ਖੱਡ ਬੰਦ ਨਹੀਂ ਹੁੰਦੀ। ਜੇ ਸਿਉਂਕ ਲੱਗੀ ਹੋਵੇ ਕਿਸੇ ਦਰਖਤ ਨੂੰ, ਪੱਤਿਆਂ ਤੇ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਸਿਉਂਕ ਜੜ੍ਹਾਂ 'ਚ ਹੈ, ਜੜ੍ਹਾਂ 'ਚ ਕਰਨੀ ਪਊ। ਇਸੇ ਤਰ੍ਹਾਂ ਹੀ ਰਿਸ਼ਵਤ ਹੈ, ਇਹ ਵੀ ਉਵੇਂ ਜਿਵੇਂ ਹੜ੍ਹ ਹੈ, ਹੜ੍ਹਾਂ ਦੀ ਗੱਲ ਕਰਦਾ, ਸਰਦੂਲਗੜ੍ਹ ਵਾਲਾ ਇਲਾਕਾ, ਲਹਿਰੇ ਗਾਗੇ ਦਾ ਇਲਾਕਾ, ਇੱਥੇ ਮੀਂਹ ਨਹੀਂ ਪੈਂਦਾ ਪਰ ਹੜ੍ਹ ਆਉਂਦੇ। ਉਹ ਕਹਿੰਦੇ ਮੈਨੂੰ, ਕਹਿੰਦੇ ਜੀ ਮੀਂਹ ਸਾਡੇ ਪੈਂਦਾ ਨਹੀਂ, ਹੜ੍ਹਾਂ ਨਾਲ ਹਰੇਕ ਸਾਲ ਮਰ ਜਾਂਦੇ ਆ। ਮੈਂ ਕਿਹਾ ਜੀ ਉੱਪਰੋਂ ਆਉਂਦਾ ਨਾ ਪਾਣੀ, ਉਹਨਾਂ ਦਾ ਪਾਣੀ ਘੱਗਰ ਦਾ ਹਿਮਾਚਲ ਤੋਂ ਆਉਂਦਾ, ਤਹਾਂ ਤੋਂ, ਉਹਨਾਂ ਦੇ ਮੀਂਹ ਵੀ ਨਹੀਂ ਪੈਂਦਾ ਪਰ ਉਹ ਹੜ੍ਹ ਨਾਲ ਮਾਰੇ ਜਾਂਦੇ ਨੇ। ਰਿਸ਼ਵਤ ਵੀ ਇਦਾਂ ਦੀ ਹੈ, ਉੱਪਰੋਂ ਆਉਂਦੀ ਹੈ, ਉੱਪਰੋਂ ਆਉਂਦੀ ਹੈ, ਤੁਹਾਡੇ ਤੱਕ ਕਿਵੇਂ ਪਹੁੰਚਦੀ ਹੈ ਮੈਂ ਦੱਸ ਦੇਣਾ। ਤਾਂ ਕੋਈ ਜ਼ਿਆਦਾ ਟਾਈਮ ਤਾਂ ਨਹੀਂ ਲੈ ਰਿਹਾ ਮੈਂ, ਬੋਰ ਤਾਂ ਨਹੀਂ ਹੋ ਰਹੇ? ਮੈਨੂੰ ਵਧੀਆ ਲੱਗ ਰਿਹਾ ਗੱਲ ਕਰਕੇ ਆਪਣੇ ਲੋਕਾਂ ਨਾਲ। ਹੁਣ ਉੱਪਰੋਂ ਕਿਵੇਂ ਆਉਂਦੀ ਹੈ? ਡੀਸੀ ਤੇ ਐਸਐਸਪੀ ਲਾਉਣੇ ਨੇ। ਅਸੀਂ ਡੀਸੀ ਤੇ ਐਸਐਸਪੀ ਉਹ ਬੰਦੇ ਲਾਏ ਜਿਨ੍ਹਾਂ ਦੇ ਦਾਮਨ ਸਾਫ਼ ਨੇ ਤੇ ਕੰਮ ਕਰਨਾ ਚਾਹੁੰਦੇ ਨੇ, ਨੌਜਵਾਨ ਵੀ ਨੇ, ਮੁੰਡੇ ਕੁੜੀਆਂ ਹੋਰ ਜ਼ਿਆਦਾ ਜਨੂਨੀ ਨੇ, ਕੰਮ ਕਰਨਾ ਚਾਹੁੰਦੇ ਨੇ। ਪਰ ਬੈਠੇ ਕੌਣ ਨੇ? ਪੁਰਾਣੇ, ਜਿਨ੍ਹਾਂ ਦੀ ਉੱਥੇ ਗੱਲਬਾਤ ਹੈ ਤਾਹਾਂ ਵਾਲੇ ਘਰ 'ਚ, ਉਹ ਬੈਠੇ ਸੀ। ਅਸੀਂ ਕੀ ਕੀਤਾ ਜੀ? ਨਹੀਂ ਕੱਢੀਆਂ ਲਿਸਟਾਂ। ਮੈਂ ਸਹੁੰ ਖਾ ਕੇ ਕਹਿ ਸਕਦਾ, ਡੀਸੀ ਸਾਹਿਬ ਬੈਠੇ, ਇਹ ਵੀ ਸਹੁੰ ਖਾ ਕੇ ਕਹਿ ਸਕਦੇ ਆ ਵੀ ਇਹਨਾਂ ਨੂੰ ਵੀ ਟੈਲੀਵਿਜ਼ਨ ਤੋਂ ਪਤਾ ਲੱਗਿਆ ਕਿ ਮੈਨੂੰ ਡੀਸੀ ਲਾਤਾ ਸੰਗਰੂਰ ਦਾ।
ਇਹਨਾਂ ਨੇ ਕਦੇ ਮੇਰੇ ਕੋਲੇ ਕੋਈ ਸਿਫਾਰਿਸ਼ ਕੀਤੀ ਹੋਵੇ, ਕੋਈ ਪੈਸਾ ਨਾ। ਅਸੀਂ ਲੱਭਿਆ ਯਾਰ, ਆਹ ਮੁੰਡਾ ਯੰਗ ਮੁੰਡਾ, ਇਹਨੂੰ ਸੰਗਰੂਰ ਦਾ ਡੀਸੀ ਲਾਉਣੇ। ਏਦਾਂ ਹੀ ਐਸਐਸਪੀ ਨੇ ਸਾਰੇ, ਅੱਧਿਆਂ ਤੋਂ ਵੱਧ ਨੂੰ ਦੋਸਤਾਂ ਮਿੱਤਰਾਂ ਨੇ ਫੋਨ ਕਰਕੇ ਦੱਸਿਆ। ਇੱਕ ਮੈਂ ਨਾਂ ਨਹੀਂ ਲੈਣਾ, ਇੱਕ ਐਸਐਸਪੀ ਲਾਤਾ ਅਸੀਂ ਉਹਨੂੰ, ਇਮਾਨਦਾਰ ਬੰਦਾ, ਉਹਨੂੰ ਕਹਿੰਦੇ ਵੀ ਮੁਬਾਰਕਾਂ ਤੈਨੂੰ ਐਸਐਸਪੀ ਲਾਤਾ। ਉਹ ਕਹਿੰਦਾ ਯਾਰ ਕਿਉਂ ਮਜ਼ਾਕ ਕਰਦੇ ਹੋ, ਇਮਾਨਦਾਰ ਬੰਦਾ ਮੈਂ, ਨਾ ਮੇਰੇ ਕੋਲ ਪੈਸੇ ਨੇ, ਨਾ ਮੇਰੀ ਕੋਈ ਸਿਫਾਰਿਸ਼ ਹੈ ਮੁੱਖ ਮੰਤਰੀ ਤੱਕ। ਮੈਨੂੰ ਉਹ ਕਹਿੰਦੇ TV ਤੇ ਚੱਲੀ ਜਾਂਦਾ, ਤੈਨੂੰ ਐਸਐਸਪੀ ਲਾਤਾ, ਦੇਖ ਲਾ। ਉਹ ਦੇਖਣ ਤੋਂ ਬਾਅਦ ਉਹ 5-7 ਦਿਨ ਬਾਅਦ ਆਇਆ, ਉਹ ਕੁਛ ਨਹੀਂ ਬੋਲ ਕੇ, ਇਕੱਲਾ ਰੋ ਕੇ ਗਿਆ ਬਸ। ਕਹਿੰਦਾ ਜੀ ਕੁਛ ਕਹਿ ਨਹੀਂ ਸਕਦਾ ਜੀ। ਕਹਿੰਦਾ ਮੈਂ ਸੋਚਿਆ ਨਹੀਂ ਸੀਗਾ ਵੀ ਸਾਡੇ ਵਰਗਿਆਂ ਦੀ ਵੀ ਵਾਰੀ ਆਊ। ਮੈਂ ਕਿਹਾ ਮੈਂ ਤਾਂ ਆਪ ਨਹੀਂ ਸੋਚਿਆ ਸੀ ਸਾਡੇ ਵਰਗਿਆਂ ਦੀ ਵੀ ਵਾਰੀ ਆਊ। ਮੈਂ ਜਦੋਂ ਸਾਡੇ ਵਰਗਿਆਂ ਦੀ ਆ ਗਈ, ਫਿਰ ਤੁਹਾਡੇ ਵਰਗਿਆਂ ਦੀ ਵੀ ਆਊਗੀ। ਜੇ ਮੈਂ ਐਸਐਸਪੀ ਲਾਉਂਗਾ ਵੀ 1 ਕਰੋੜ ਰੁਪਇਆ ਮਹੀਨਾ ਭਾਈ ਤੇਥੋਂ ਮੈਂ ਲੈਣਾ, ਇੱਥੇ ਫੜਾ ਜਿਆ ਕਰ। ਫਿਰ ਐਸਐਸਪੀ ਜਾਣ ਸਾਰ ਆਪਣੇ ਐਸਪੀ ਤੇ ਡੀਐਸਪੀ ਨੂੰ ਕਹੂਗਾ ਵੀ ਭਾਈ ਤੈਥੋਂ 70 ਤੇ ਤੈਥੋਂ 40, ਦੋ ਤੁਸੀਂ ਨੇ 1 ਕਰੋੜ ਪੂਰਾ ਕਰਨਾ। ਉਹ ਡੀਐਸਪੀ ਅੱਗੇ ਐਸਐਚਓ ਨੂੰ ਕਹੂਗਾ ਵੀ 20 ਭਾਈ ਤੈਥੋਂ ਮਹੀਨੇ ਦਾ। ਕਰਦੇ ਕਰਾਉਂਦੇ ਮੁਨਸ਼ੀ ਤੱਕ ਗੱਲ ਪਹੁੰਚ ਜੂਗੀ, ਮੁਨਸ਼ੀ ਤੋਂ ਗਾਹਾਂ ਤੁਹਾਡੇ ਤੱਕ ਪਹੁੰਚ ਜੂਗੀ। ਇੱਥੋਂ ਪੈਸੇ ਇਕੱਠੇ ਹੋਣ ਲੱਗਣਗੇ। ਹੁਣ ਐ ਇਕੱਲਾ ਐਸਐਸਪੀ ਕਰੋੜ ਥੋੜੀ ਦੇਊਗਾ, 1.5 ਕਰੋੜ ਬਣਾਊਗਾ, 50 ਆਪ ਵੀ ਰੱਖੂਗਾ। ਫਿਰ ਉਹ ਐਦਾਂ ਹੀ ਐਸਪੀ ਰੱਖੂਗਾ, ਐਦਾਂ ਹੀ ਡੀਐਸਪੀ ਵੀ ਰੱਖੂਗਾ। ਆਪਦਾ ਮਿਹਨਤ ਤਾਂ ਕਰਦੇ ਨੇ ਉਹ ਇਕੱਠੇ ਪੈਸੇ ਇਕੱਠੇ ਕਰਨ ਦੀ, ਆਪਦਾ ਤਾਂ ਰੱਖਣਗੇ, ਸਾਰਾ ਤਾਂ ਨਹੀਂ ਦੇਣਗੇ ਉਹ। ਸੋ 25 ਦੀ ਥਾਂ ਤੇ 50 ਇਕੱਠਾ ਕਰੂਗਾ। ਫਿਰ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਮੇਰੇ ਕੋਲ ਤਾਂ ਕਰੋੜ ਹੀ ਪਹੁੰਚੂ, ਪਰ ਲੋਕ ਜਿਹੜੇ ਉਸ ਇਲਾਕੇ ਦੇ ਇੱਕ ਮਹੀਨੇ 'ਚ ਘੱਟੋ ਘੱਟ 2 ਤੋਂ 2.5 ਕਰੋੜ ਦਾ ਲੁੱਟ ਦਾ ਸ਼ਿਕਾਰ ਹੋਣਗੇ। ਨੋਟਾਂ ਦੀ ਮਸ਼ੀਨ ਇਹਨਾਂ ਕੋਲ ਹੈ ਨਹੀਂ, ਤੁਹਾਡੀਆਂ ਜੇਬਾਂ 'ਚੋਂ ਹੀ ਛਾਪਣੇ ਨੇ ਜਿੰਨੇ ਛਾਪਣੇ ਨੇ। ਜੇ ਆਪਾਂ ਉੱਪਰੋਂ ਬੰਦ ਕਰ ਦਈਏ, ਸੱਪ ਮਾਰਦੇ ਆਪਾਂ, ਆਪਾਂ ਖੇਤੀ ਵਾਲੇ ਆ, ਰੋਜ਼ ਸੱਪਾਂ ਨਾਲ ਵਾਹ ਪੈਂਦਾ। ਕਿਹੜੇ ਪਾਸਿਓਂ ਮਰਦਾ ਸੱਪ, ਸਿਰ ਵਾਲੇ ਪਾਸਿਓਂ ਜਾਂ ਪੂਛ ਵਾਲੇ? ਸਿਰ ਵਾਲੇ ਪਾਸਿਓਂ। ਜੇ ਪੂਛ ਤੇ ਮਾਰੀਏ ਹੋਰ ਦੁਬਾਰਾ ਖੂੰਖਾਰ ਹੋ ਜਾਂਦਾ। ਸਿਰ ਤਾਂ ਚੰਡੀਗੜ੍ਹ ਬੈਠੇ ਨੇ, ਇੱਥੇ ਪੂਛਾਂ ਕੁੱਟੀ ਜਾਂਦੇ ਆਪਾਂ। ਚੰਡੀਗੜ੍ਹੋਂ ਸਿਰ ਦੱਬੋ, ਪੂੰਛ ਜਮਾਂ ਸ਼ਾਂਤ ਰਹੂਗੀ। ਹਾਂ, ਪੂੰਛ ਹੁੰਦੀ ਹੈ ਨਾ ਜਿਹੜੀ, ਉਹ ਮਰਨ ਤੋਂ ਬਾਅਦ ਵੀ ਥੋੜਾ ਜਿਹਾ ਜ਼ਹਿਰ ਜਿਹਾ ਘੋਲਦੀ ਐ, ਐਂ ਜੇ ਕਰਦੀ ਹੈ, ਉਹ ਐਂ ਜੇ ਚੱਲ ਰਿਹਾ ਬਸ, ਉਹ ਤੋਂ ਬਾਅਦ ਸ਼ਾਂਤ, ਆਪਦਾ ਕੋਈ ਟੋਆ ਪੱਟ ਕੇ ਦੱਬ ਦਿਓ ਬਸ।